ਆ ਮਨੀ, ਆ ਮਨੀ।
ਕਿ ਖੱਖ ਵਾਲਿਆਂ ਦੇ ਇਹ ਕਹਿੰਦੇ ਨਾਨਕਿਆਂ ਦਾ ਪਿੰਡ ਹੈ ਮੇਰੇ ਮਿੱਤਰੋ। ਲਵ ਖੱਖ, ਅਰਸ਼ ਖੱਖ, ਉਹ ਕਹਿੰਦੇ ਬਾਪੂ ਬਲਕਾਰ ਸਿੰਘ ਦੇ ਇਹ ਸਹੁਰਿਆਂ ਦਾ ਪਿੰਡ ਹੈ। ਉਹ ਰੇਡ ਪੈ ਗਈ
ਟੱਕ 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 ਦਿਆਲਪੁਰੀਆ, ਦਿਆਲਪੁਰੀਆ, ਮਨੀ, ਮਨੀ, ਮਨੀ। ਹੋ ਸਿਰਾ ਗੱਭਰੂਆ, ਸਿਰਾ ਲਾਤਾ ਗੁਰਦਾਸਪੁਰੀਆਂ ਨੇ, ਬੱਲੇ ਬੱਲੇ ਕਰਾਤੀ ਗੁਰਦਾਸਪੁਰੀਆਂ ਦੇ। ਸੀਤੀ ਵਾਲੀਆ ਵਾਹਿਗੁਰੂ ਖੇਡ ਰਿਹਾ ਮੇਰੇ ਵੀਰੋ। ਆਓ ਸ਼ੀਲੂ, ਸ਼ੀਲੂ, ਜਿੰਨੇ ਵੀ
ਨਾਲ ਕਹਿੰਦੇ ਕੁਲਵੀਰ ਮੰਗਲਾ, ਲਵ ਕਿਰਤੋਵਾਲ, ਅਰਸ਼ ਪੰਜਾਬ ਪੁਲਿਸ ਤੇ ਨਛੱਤਰ ਬਾਈ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇੱਧਰ ਮਨਜਿੰਦਰ ਰੋੜੀ ਵੀਰ ਨੇ ਖੱਖ ਪ੍ਰੋਡਕਸ਼ਨ ਜਗਰੂਪ ਯੂਕੇ।
ਆ ਮਨੀ, ਆ ਮਨੀ, ਆ ਮਨੀ। ਵੱਡੀ ਪਾਈ ਹੈ ਹੁਣ ਕਿਹੜਾ ਖਿਡਾਰੀ? ਸ਼ੀਲੂ ਤੇ ਕਾਲਾ, ਸ਼ੀਲੂ ਤੇ ਕਾਲਾ। ਲੈ ਵੀ ਕਾਲਿਆ, ਤੇਰੀ ਚਰਚਾ ਹੋ ਜੂ ਵਰਲਡ ਵਾਈਡ ਜੇ ਸ਼ੀਲੂ ਤੋਂ ਨੰਬਰ ਲੈ ਗਿਆ। ਆਓ ਬਾਜਦੀ ਡਾਏ, ਆਓ ਏ ਆਓ ਚੱਕ।
ਮੈਨੂੰ ਲੱਗਦਾ ਲੋਕ
ਨਾਲ ਵੇਖਣਾ ਮੇਰੇ ਪੰਜਾਬੀ ਵੀਰੋ, ਕੌਣ ਦਿਆਲਪੁਰੀਆ, ਦਿਆਲਪੁਰੀਆ ਸਿਰਾ ਲਾ
ਅੱਜ ਦੇ ਮੇਲੇ ਤੇ, ਅੱਜ ਦੇ ਮੇਲੇ ਤੇ ਕਹਿੰਦੇ ਦਿਆਲਪੁਰੀਆ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਕਰਵਾ ਰਿਹਾ ਮੇਰੇ ਮਿੱਤਰੋ। ਆਓ ਨਹੀਂ ਰੀਸਾਂ, ਓ ਬੱਲੇ ਬੱਲੇ, ਓ ਬੱਲੇ ਬੱਲੇ, ਆ ਬੱਲੇ ਬੱਲੇ, ਆ ਬਾਈ
ਯਾਰ ਪਹੁੰਚਣਗੇ ਸਾਰੇ। ਆਓ ਕਹਿੰਦੇ ਸੋਲਾਂ ਤਰੀਕ ਰੁੜਕੇ ਦੀ ਹੋਣੀ ਹੈ। ਇੱਧਰ ਕਹਿੰਦੇ ਸ਼ੀਲੂ, ਮੈਂ ਕਿਸੇ ਗੱਲ ਨੂੰ ਹੀ ਆਖਿਆ ਸੀਗਾ, ਇਹ ਪਤੰਦਰ ਆਇਆ।
ਹੋਣੀ ਹੈ, ਨਵੇਂ ਹਾਲ ਨੂੰ ਦਿੱਤੇ ਜਾਣੇ ਆ। ਗੋਪੀ ਕਮਾਲਪੁਰਾ, ਜੱਗਾ ਕਮਾਲਪੁਰਾ, ਇਹ ਮਨੀ ਦਿਆਲਪੁਰੀਆ, ਇਹ ਮਨੀ ਦਿਆਲਪੁਰੀਆ। ਆ ਪਿੰਡਰਾਂ 'ਚ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ। ਇੱਕ ਪਾਸੇ ਮੱਲੀਆਂ, ਇੱਕ ਪਾਸੇ ਦਿਆਲਪੁਰਾ, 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 ਦਿਆਲਪੁਰਾ।
ਬਾਈ ਦਿਆਲਪੁਰੀਏ ਦਾ ਕੰਮ ਲੋਟ ਲੱਗਦਾ ਕਿ ਨਹੀਂ ਫਿਰ?
ਸਨੀ ਭਿੰਡਰ, ਲਾਡੀ ਸੇਖੋ।
ਤੇ ਨਦੋਰ ਵਾਲੇ ਦੀ ਕਬੱਡੀ, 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 ਕਬੱਡੀ।
ਇੱਧਰ, ਇੱਧਰ ਪਹਿਲਾ ਪਹਿਲਾ ਜਫਾ ਦਸ ਹਜ਼ਾਰ ਦਾ, ਪਰ ਨਿੱਕਾ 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 ਨਿੱਕਾ। ਓਏ ਪਹਿਲਾ ਜਫਾ ਦਸ ਹਜ਼ਾਰ, ਘੜੀ ਦੀਆਂ ਸੂਈਆਂ ਟਿੱਕ, ਨਿੱਕਿਆ ਖਿੱਚ, ਨਿੱਕਿਆ ਖਿੱਚ, ਪਰ ਆ ਆ ਆ
ਨਾਲ ਸ਼ੀਲੂ ਹੈ, ਪੈਂਦੀ ਰੇਡ ਸ਼ੀਲੂ, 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 ਸ਼ੀਲੂ।
ਉਧਰ ਯਾਦ ਭਿੰਡਰ ਦਾ ਵੀ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਦਿਨੇਸ਼ ਕੰਗ, ਮਹਾਂਵੀਰ ਸਰਪੰਚ। ਉਹ ਦੂਜਾ ਜਫਾ ਦਸ ਹਜ਼ਾਰ ਦਾ, ਉਹ ਦੂਜਾ ਲੱਗ ਗਿਆ, ਉਹ ਦੂਜਾ ਲੱਗ ਗਿਆ, ਉਹ ਦੂਜਾ ਲੱਗ ਗਿਆ।
ਬਾਈ ਬਾਈ ਗਰਾਊਂਡ ਚ ਨਾ ਆਓ, ਬੇਨਤੀ ਹੈ, ਗਰਾਊਂਡ ਚ ਨਾ ਆਇਓ।
ਆ ਗਈ ਯਾਰ ਤਾਰਾਂ ਵਾਲੇ ਕੀਪੇ ਦੇ ਦੋ ਜਫੇ ਆਹ।
ਤਿੰਨ ਹਜ਼ਾਰ ਦੇ।
ਸ਼ੀਲੂ, ਸ਼ੀਲੂ, ਸ਼ੀਲੂ ਹੋਈ ਪਈ ਐ, ਸ਼ੀਲੂ ਸ਼ੀਲੂ ਹੋਈ ਪਈ ਐ, ਪਿੰਡਰਾਂ ਦੇ ਵਿੱਚ ਖੁੱਤੀ ਪਈ ਹੋਈ ਐ।
ਸ਼ੀਲੂ ਸ਼ੀਲੂ ਕਹਿੰਦਾ।